ਸਤਿ ਸ੍ਰੀ ਅਕਾਲ ਜੀ। ਸਾਡੇ ਰਸਦੇ ਵਸਦੇ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ? ਹਲੇ ਰਾਜਵੀਰ ਜਵੰਦਾ ਦਾ ਸੀਵਾ ਠੰਡਾ ਨਹੀਂ ਹੋਇਆ ਕਿ ਇੱਕ ਹੋਰ ਮੌਤ ਹੋ ਗਈ ਵਰਿੰਦਰ ਘੁੰਮਣ ਦੀ, ਜੋ ਕਿ ਬੋਡੀ ਬਿਲਡਰ ਸਨ, ਸ਼ਾਕਾਹਾਰੀ ਬੋਡੀ ਬਿਲਡਰ ਸਨ ਅਤੇ ਕਈ ਫਿਲਮਾਂ 'ਚ ਵੀ ਇਹਨਾਂ ਨੇ ਕੰਮ ਕੀਤਾ ਹੈ। ਪਤਾ ਨਹੀਂ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ। ਕੁਛ ਨਸ਼ਿਆਂ ਨੇ ਖਾ ਲਿਆ, ਕੁਛ ਸਿਆਸਤਾਂ ਨੇ ਖਾ ਲਿਆ, ਕੁਛ ਡਾਕਟਰਾਂ ਨੇ ਖਾ ਲਿਆ ਪੰਜਾਬ ਨੂੰ। ਇਹ ਪੰਜਾਬ ਦਾ ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ। ਇੱਥੇ ਕੁਛ ਨਾ ਕੁਛ ਹਰ ਰੋਜ਼ ਹੁੰਦਾ ਰਹਿੰਦਾ ਹੈ। ਆਪ ਜੀ ਨੂੰ ਦੱਸ ਦਈਏ, ਵਰਿੰਦਰ ਘੁੰਮਣ ਬੋਡੀ ਬਿਲਡਰ ਜਲੰਧਰ ਦੇ ਰਹਿਣ ਵਾਲੇ, ਆਪਣੇ ਨਿੱਜੀ ਡਾਊਨਟਾਊਨ ਹੋਮ ਦੇ ਵਿੱਚ ਜੋ ਕਿ ਬੋਡੀ ਬਿਲਡਰ ਜਿੰਮ ਕਰ ਰਿਹਾ ਸੀ, ਉਸ ਦੀ ਕੋਈ ਨਾੜ ਮੋਢੇ ਤੋਂ ਉੱਠ ਖੜ੍ਹੀ ਤੇ ਉਸ ਨੇ ਉਸ ਦਾ ਕੋਈ ਇਲਾਜ ਕਰਵਾਉਣ ਦਾ ਫੈਸਲਾ ਕੀਤਾ। ਆਪ ਗੱਡੀ ਚਲਾ ਕੇ ਹਸਪੀਟਲ ਗਿਆ ਬੰਦਾ, ਜਲੰਧਰ ਹਸਪੀਟਲ 'ਚ ਗਿਆ ਤੇ ਐਡਮਿਟ ਹੋਇਆ ਤੇ ਉਹਨਾਂ ਨੇ ਫੋਰਟਿਸ ਸਕਾਟ ਹਸਪੀਟਲ 'ਚ ਰੈਫਰ ਕਰ ਦਿੱਤਾ ਗਿਆ ਅਤੇ ਉੱਥੇ ਜਾ ਕੇ ਡਾਕਟਰਾਂ ਨੇ ਉਹਨਾਂ ਦਾ ਆਪਰੇਸ਼ਨ ਰੱਖ ਦਿੱਤਾ। ਚੰਗਾ ਭਲਾ ਬੰਦਾ ਆਪ ਗੱਡੀ ਚਲਾ ਕੇ ਗਿਆ, ਉੱਥੇ ਜਾਂਦੇ ਹੀ ਡਾਕਟਰਾਂ ਨੇ ਆਪਰੇਸ਼ਨ ਰੱਖ ਦਿੱਤਾ ਤੇ ਥੋੜ੍ਹੇ ਦੇਰ ਬਾਅਦ, ਆਪਰੇਸ਼ਨ ਤੋਂ ਬਾਅਦ ਬਾਹਰ ਖਬਰ ਆਈ ਕਿ ਵਰਿੰਦਰ ਘੁੰਮਣ ਇਸ ਦੁਨੀਆ 'ਚ ਨਹੀਂ ਰਹੇ। ਇਹ ਕੋਈ ਗੱਲ ਦੀ ਸਮਝ ਨਹੀਂ ਆਈ। ਉੱਥੇ ਵਰਿੰਦਰ ਘੁੰਮਣ ਦੇ ਦੋਸਤਾਂ ਨੇ ਰੌਲਾ ਰੱਪਾ ਕੀਤਾ, ਡਾਕਟਰਾਂ ਨੂੰ ਕਿਹਾ ਵੀ ਇਹ ਕਿਵੇਂ ਹੋ ਸਕਦਾ ਹੈ। ਡਾਕਟਰ ਕਹਿੰਦੇ ਇੱਕਦਮ ਬੀਪੀ ਵਧਣ ਕਾਰਨ ਜਾਂ ਕੋਈ ਕਾਰਨ ਦੱਸਿਆ ਕਿ ਇਸ ਕਰਕੇ ਵਰਿੰਦਰ ਘੁੰਮਣ ਦੀ ਮੌਤ ਹੋ ਗਈ। ਸੋ ਉਹਨਾਂ ਦੇ ਰਿਸ਼ਤੇਦਾਰਾਂ ਨੇ ਅਤੇ ਪਰਿਵਾਰ ਨੇ ਅਤੇ ਦੋਸਤ ਮਿੱਤਰਾਂ ਨੇ ਦੋਸ਼ ਲਾਇਆ ਡਾਕਟਰਾਂ ਤੇ ਕਿ ਤੁਸੀਂ ਦਵਾਈ ਨਸ਼ੇ ਵਾਲੀ ਵੱਧ ਘੱਟ ਦੇ ਦਿੱਤੀ ਜਾਂ ਤਾਂ ਉਸ ਦੇ ਕਾਰਨ ਉਸ ਦੀ ਮੌਤ ਹੋ ਗਈ। ਇੱਕੋ ਦਮ ਸਰੀਰ ਲੀਲਾ ਪੈ ਗਿਆ ਅਤੇ ਦੋਸਤਾਂ ਨੇ ਤੇ ਰਿਸ਼ਤੇਦਾਰਾਂ ਨੇ ਉਹਨਾਂ ਦੀ ਵੀਡੀਓ ਮੰਗੀ, ਜੋ ਕਿ ਅੰਦਰ ਥੀਏਟਰ 'ਚ ਵੀਡੀਓ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ, ਉਹਨਾਂ ਕੈਮਰਿਆਂ ਦੀ ਵੀਡੀਓ ਮੰਗੀ ਕਿ ਸਾਨੂੰ ਵੀਡੀਓ ਦਿਓ ਆਪਰੇਸ਼ਨ ਕਰਦਿਆਂ ਦੀ ਵੀ ਕਿਸ ਕਾਰਨ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਤੇ ਵਰਿੰਦਰ ਘੁੰਮਣ ਦੀ ਲਾਸ਼ ਨੂੰ ਉਹਨਾਂ ਦੇ ਘਰ ਲਿਜਾਂਦਿਆ ਗਿਆ ਹੈ ਐਂਬੂਲੈਂਸ ਤੇ ਸਕਾਟ ਹਸਪੀਟਲ ਦੇ ਵਿੱਚੋਂ। ਅਜੇ ਰਾਜਵੀਰ ਜਵੰਦਾ ਦਾ ਸੀਵਾ ਠੰਡਾ ਨਹੀਂ ਹੋਇਆ ਤੇ ਵਰਿੰਦਰ ਘੁੰਮਣ ਦੀ ਮੌਤ ਹੋ ਗਈ। ਇਹ ਬਹੁਤ ਮੰਦਭਾਗੀ ਖਬਰ ਹੈ।
ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ। ਇਹ ਪੰਜਾਬ ਨੂੰ ਕੀ ਹੋ ਗਿਆ? ਇਸ ਬਾਰੇ ਕੋਈ ਪ੍ਰਸ਼ਾਸਨ ਜਾਂ ਕੋਈ ਸਰਕਾਰ ਇਸ ਬਾਰੇ ਸੋਚੇ। ਪੰਜਾਬ ਦੀ ਹਾਲਾਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਸੋ ਆਪ ਜੀ ਨੂੰ ਦੱਸ ਦਈਏ ਕਿ ਅੱਜ ਵਰਿੰਦਰ ਘੁੰਮਣ ਦਾ ਸੰਸਕਾਰ ਉਹਨਾਂ ਦੇ ਨਜ਼ਦੀਕਲੇ ਸ਼ਮਸ਼ਾਨ ਘਾਟ ਵਿੱਚ, ਮਾਡਲ ਟਾਊਨ ਵਿੱਚ ਹੋਣਾ ਹੈ। ਸੋ ਕਿ ਸ਼ਾਮ ਨੂੰ 3 ਵਜੇ ਦੇ ਕਰੀਬ ਟਾਈਮ ਦਿੱਤਾ ਹੋਇਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਸ਼ੇਅਰ ਕਰਨ ਦਾ ਮਤਲਬ ਆਹ ਹੈ ਕਿ ਜੋ ਵੀ ਵਰਿੰਦਰ ਘੁੰਮਣ ਦੇ ਸੰਸਕਾਰ ਤੇ ਜਾਵੇ, ਉਹ ਕਿਤੇ ਹੋਰ ਨਾ ਗੁੰਮਰਾਹ ਹੁੰਦਾ ਰਹੇ, ਉਹਨੂੰ ਟਾਈਮ ਦਾ ਪਤਾ ਲੱਗ ਜਾਵੇ ਵੀ ਕਿਸ ਟਾਈਮ ਸੰਸਕਾਰ ਹੋਣਾ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।